Happy U S A America ਵਾਲੇ ਪੰਜ ਪੰਜ ਹਜ਼ਾਰ ਦਿੱਤਾ ਦੋਨਾਂ ਨੂੰ, ਇੱਕ ਪੱਗ ਦਿੱਤੀ ਹੈ ਕਿਉਂਕਿ ਇੰਸਪੈਕਟਰ ਕੁਲਵੰਤ ਸਿੰਘ ਦਾ ਪੁੱਤਰ ਹੈ।
ਸਾਡਾ Happy U S A ਵਾਲਾ ਭਰਾ ਇੱਕ ਨੇਕ ਰੂਹ, ਇੱਕ ਚੰਗਾ ਇਨਸਾਨ ਆ।
ਬਾਹਰ ਜਾ ਕੇ ਵੀ ਉਹ ਇਸ ਸਾਡੀ ਪੰਜਾਬ ਦੀ ਮਿੱਟੀ ਦੇ ਨਾਲ ਜੁੜਿਆ ਏ, ਪਿੰਡ ਦੇ ਨਾਲ ਜੁੜਿਆ ਏ, ਵੱਖ-ਵੱਖ ਤਰ੍ਹਾਂ ਦੇ ਕਾਰਜ ਕਰਦਾ ਏ। ਜਿਸ ਤਰ੍ਹਾਂ ਗਰੀਬ ਕੁੜੀ- ਕੁੜੀਆਂ ਦੇ ਵਿਆਹ ਕਰਦਾ ਵਾ, ਗਰੀਬ ਗਰੀਬ ਘਰਾਂ ਨੂੰ ਕਮਰੇ ਪਾ ਕੇ ਦਿੰਦਾ, ਜਿਸ ਤਰ੍ਹਾਂ ਗਰੀਬ ਦਾ ਕਿਸੇ ਦਾ ਇਲਾਜ ਹੋਣ ਵਾਲਾ, ਕੈਂਸਰ ਦੇ ਮਰੀਜ਼ਾਂ ਦੇ ਇਲਾਜ।
ਵੱਡਾ ਸਹਿਯੋਗ ਅੱਜ ਦੇ ਖੇਡ ਮੇਲੇ ਨੂੰ ਹੈਪੀ ਗੁਰਾਇਆ ਅਮਰੀਕਾ ਵਾਲੇ, ਕਿ ਛੋਟੀ ਦੀ ਵੀ ਆਸ ਨਹੀਂ ਸੀ, ਵੱਡੀਆਂ ਵਾਲੇ ਹੋ ਗਏ ਆ। ਕਦੇ ਗੱਡਿਆਂ ਵਾਲੇ ਹੁੰਦੇ ਸੀ ਪ੍ਰਧਾਨ ਸਾਹਿਬ, ਅੱਜ ਅਮਰੀਕਾ ਵਾਲੇ ਹੋ ਗਏ ਆ। ਐਨਾ ਮਿਲਦਾ ਪਿਆਰ, ਧਰਮ ਨਾਲ ਕੋਕੇ ਜੜ ਦਿੱਤੇ, ਸ਼ੁਕਰ ਮਾਲਕਾ ਤੇਰਾ ਤੂੰ ਐਨੇ ਜੋਗੇ ਕਰ ਦਿੱਤੇ।
ਇਸ ਤਰ੍ਹਾਂ ਦੀ ਨੇਕ ਰੂਹ ਜਿਸ ਪਰਿਵਾਰ, ਜਿਸ ਪਿੰਡ, ਜਿਸ ਜ਼ਿਲ੍ਹੇ 'ਚ ਪੈਦਾ ਹੁੰਦੀ ਹੈ, ਮੈਂ ਸਮਝਦਾ ਬਹੁਤ ਮਾਣ ਵਾਲੀ ਗੱਲ ਹੈ। ਸੋ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਸਾਡਾ ਭਰਾ ਹਮੇਸ਼ਾ ਹੀ ਚੜ੍ਹਦੀਆਂ ਕਲਾਂ ਵਿੱਚ ਰਹੇ।
ਹਰ ਸਾਲ ਉਸ ਦੇ ਪਿੰਡ ਦੇ ਵਿੱਚ ਇੱਕ ਮੇਲਾ ਹੁੰਦਾ ਵਾ, ਉਹ ਮੇਲੇ ਦੇ ਵਿੱਚ ਹਰਪ੍ਰੀਤ ਹੈਪੀ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਏ। ਵਧੀਆ ਵਧੀਆ ਇਨਾਮ ਭੇਜਦਾ ਏ, ਕਬੱਡੀ ਦੀਆਂ ਟੀਮਾਂ ਨੂੰ ਵੀ ਇਨਾਮ ਭੇਜਦਾ ਏ, ਕੁਸ਼ਤੀਆਂ ਹੁੰਦੀਆਂ ਨੇ ਉਹਨਾਂ ਨੂੰ ਵੀ ਚੰਗੇ ਇਨਾਮ ਭੇਜਦਾ ਏ। ਬਹੁਤ ਵਧੀਆ ਠੁੱਕ ਬਣੀ ਹੈ ਹੈਪ- Harpreet Singh Happy U S ਵਾਲੇ ਦੀ।
ਅਮਰੀਕਾ ਵਾਲੇ ਹੈਪੀ ਵੱਲੋਂ ਇੱਕ ਹਜ਼ਾਰ ਦੀ
ਆ ਤੀਸਰੀ ਕਲਯੁੱਗ ਵਾਲੀ ਹਜ਼ਾਰ ਦਿੱਤਾ ਜਾਵੇਗਾ Happy U S A ਵੱਲੋਂ। ਸਾਡਾ ਭਰਾ ਵੱਡੇ ਪੱਧਰ ਦੇ ਮਾਣ ਸਤਿਕਾਰ ਲਾ ਰਿਹਾ, ਪਰ ਆ ਤੁਹਾਡਾ ਕਲਯੁੱਗ ਆਓ ਮਾਰਿਆ ਦੇਸ਼ ਚੋਂ ਬਾਹਰ ਕੱਢ ਕੇ।
ਮਾਰੋ ਤਾੜੀਆਂ।
ਸਾਡੇ ਹੈਪੀ ਭਾਜੀ ਹੁਣਾਂ ਦੇ ਫਾਦਰ ਸਾਹਿਬ ਕੋਲ ਖੜੇ ਆ, ਰਿਟਾਇਰਡ ਸਾਡੇ ਥਾਣੇਦਾਰ ਸਾਹਿਬ, ਇੰਸਪੈਕਟਰ ਸਾਹਿਬ, ਔਰ ਜਿਨ੍ਹਾਂ ਦੇ ਮੈਂ ਸਮਝਦਾ ਕਿ ਕਰ ਕਮਲਾਂ ਔਰ ਨੇਕ ਕਰਮਾਂ ਦੇ ਕਰਕੇ ਹੈਪੀ ਵਰਗੇ ਜਿਹੜੇ ਸੁਪੁੱਤਰ ਨੇ ਇਸ ਪਰਿਵਾਰ ਦੇ ਵਿੱਚ ਜਨਮ ਲਿਆ।
ਕਿ ਉਹ ਵਿਦੇਸ਼ ਵਿੱਚ ਪੱਕਾ ਹੋ ਕੇ ਜਲਦੀ ਆਪਣੇ ਮਾਤਾ ਪਿਤਾ ਜੀ ਕੋਲ ਆਵੇ ਤੇ ਉਹਨਾਂ ਕੋਲੋਂ ਆਣ ਕੇ ਅਸ਼ੀਰਵਾਦ ਪ੍ਰਾਪਤ ਕਰੇ, ਕਿਉਂਕਿ ਹਰਪ੍ਰੀਤ ਸਿੰਘ ਹੈਪੀ ਇਹ ਨੇਕ ਇਨਸਾਨ ਹੈ ਤੇ ਇਸ ਨੇ ਲੋਕਡਾਊਨ ਵਿੱਚ ਵੀ ਬੜੀ ਸੇਵਾ ਕੀਤੀ ਹੈ, ਰਾਸ਼ਨ ਦੀ ਬਹੁਤ ਸੇਵਾ ਕੀਤੀ ਹੈ।
ਇੰਸਪੈਕਟਰ ਸਰਦਾਰ ਕੁਲਵੰਤ ਸਿੰਘ ਜੀ ਉਹਦੇ ਸੁਪੁੱਤਰ ਵੱਲੋਂ ਮੇਰੇ ਵੀਰੋ, ਉਹਨਾਂ ਦੇ ਪੁੱਤਰ ਵੱਲੋਂ ਹੈਪੀ ਅਮਰੀਕਾ ਵਾਲੇ ਵੱਲੋਂ ਦਿੱਤਾ ਜਾ ਰਿਹਾ ਹੈ। ਇਹਦਾ ਦਿਲ ਦਰਿਆਵਾ ਪਰ ਲੱਗਦਾ ਜ਼ੋਰ ਹੁੰਦੀ ਹੋਈ ਬੱਲੇ ਬੱਲੇ।
ਕਿ ਹੈਪੀ ਭਰਾ ਨੇ ਕਦੇ ਕਿਸੇ ਤੋਂ ਫਾਈਨੈਂਸ਼ੀਅਲੀ ਸਪੋਰਟ ਨਹੀਂ ਲਈ, ਆਪ ਮਿਹਨਤ ਕਰਦਾ ਹੈ ਤੇ ਆਪਣੀ ਮਿਹਨਤ ਦੇ ਵਿੱਚੋਂ ਦਸਵੰਧ ਕੱਢ ਕੇ ਬਹੁਤ ਸਾਰੇ ਕਾਰਜਾਂ ਤੇ ਲਾਉਂਦਾ ਹੈ। ਪੁੱਤਾਂ ਤੋਂ ਬਿਨਾਂ ਕੋਈ ਨਹੀਂ ਅਦਾ ਕਰ ਸਕਦਾ। ਕਹਿੰਦੇ ਨਾ ਬੁੱਢੇ ਮਾਪਿਆਂ ਦੇ ਸਹਾਰੇ ਤੇ ਬੁੱਢੇ ਮਾਪਿਆਂ ਦੀ ਡੰਗੋਰੀ ਪੁੱਤਰ ਹੁੰਦੇ ਆ। ਮਾਪਿਆਂ ਦੇ ਕੋਲ ਦੌਲਤਾਂ ਸ਼ੌਹਰਤਾਂ ਚਾਹੇ ਜਿੰਨੀਆਂ ਵੀ ਮਰਜ਼ੀ ਹੋਣ, ਪਰ ਜਦ ਤੱਕ ਆਪਣੇ ਘਰ ਦੇ ਵਿੱਚ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੇ ਛੋਟੇ ਤੋਂ ਵੱਡੇ ਕੀਤੇ ਜਿਹੜੇ ਪੁੱਤ ਦਿਖਾਈ ਨਾ ਦਿੰਦੇ ਹੋਣ, ਤੇ ਮੈਂ ਸਮਝਦਾ ਬਾਕੀ ਸਾਰਾ ਕੁਝ ਜਿਹੜਾ ਇਹ ਵਿਅਰਥ ਤੇ ਫਜ਼ੂਲ ਨਜ਼ਰ ਹੀ ਆਉਂਦਾ।
ਇੱਧਰ ਪੰਜਾਬ 'ਚ ਬੈਠੀ ਉਹਦੀ ਮਾਂ ਰੋ ਰਹੀ ਹੈ, ਪੁੱਤ ਨੂੰ ਯਾਦ ਕਰ ਰਹੀ, ਤੇ ਉੱਧਰ ਵਿਦੇਸ਼ 'ਚ ਬੈਠਾ ਹਰਪ੍ਰੀਤ ਹੈਪੀ ਉਹ ਆਪਣੀ ਮਾਂ ਨੂੰ ਦੇਖ ਕੇ ਮਨ ਭਰ ਰਿਹਾ।
ਚੁੱਪ ਕਰ ਮੇਰਾ ਪੁੱਤ, ਰੋ ਨਾ, ਚੁੱਪ ਕਰ ਮੇਰਾ ਪੁੱਤ, ਚੁੱਪ ਕਰ।
ਪਰਦੇਸਾਂ 'ਚ ਬੈਠੇ ਪੁੱਤ ਨੇ ਆਪਣੇ ਮਾਪਿਆਂ ਦਾ ਨਾਮ ਧਰੂ ਤਾਰੇ ਦੇ ਵਾਂਗ ਚਮਕਾ ਕੇ ਰੱਖ ਦਿੱਤਾ ਹੈ। ਪਿਛਲੇ ਅਠਾਰਾਂ ਸਾਲ ਤੋਂ ਯੂ ਐਸ ਏ ਗਏ ਹਰਪ੍ਰੀਤ ਸਿੰਘ ਹੈਪੀ ਨੇ ਪਿਛਲੇ ਕਈ ਸਾਲਾਂ ਤੋਂ ਲੱਖਾਂ ਰੁਪਏ ਆਪਣੇ ਪਿੰਡ ਦੇ ਖੇਡ ਮੇਲਿਆਂ ਤੇ ਖਰਚ ਕੀਤੇ ਨੇ ਤੇ ਲੱਖਾਂ ਹੀ ਰੁਪਏ ਲੋੜਵੰਦਾਂ ਦੀ ਮਦਦ ਲਈ ਵੀ ਖਰਚਦਾ ਹੈ। ਦੁਆਵਾਂ ਤੇ ਅਸੀਸਾਂ ਟੋਕਰੇ ਭਰ ਭਰ ਕੇ ਦਿੰਦੇ ਨੇ ਲੋਕ। ਹੁਣ ਜਰਾ ਇਸ ਦਾਨਵੀਰ ਤੇ ਕਰਮਯੋਗੀ ਹੈਪੀ ਦੇ ਮਾਪਿਆਂ ਨੂੰ ਮਿਲਾਉਂਦੇ ਹਾਂ। ਪਿਤਾ ਕੁਲਵੰਤ ਸਿੰਘ ਰਿਟਾਇਰ ਪੁਲਿਸ ਇੰਸਪੈਕਟਰ, ਹੱਡੀਆਂ ਦੀ ਮੁੱਠ ਬਣ ਚੁੱਕੀ ਇਹ ਹੈਪੀ ਦੀ ਮਾਤਾ ਏ ਜੋ ਆਪਣੇ ਦਰਦ ਨੂੰ ਲੁਕਾ ਕੇ ਹੱਸਦੀ ਤੇ ਜ਼ਰੂਰ ਏ, ਪਰ ਅਠਾਰਾਂ ਸਾਲਾਂ ਤੋਂ ਪੁੱਤਰ ਨੂੰ ਸਾਹਮਣੇ ਵੇਖਣ ਲਈ ਵਿਛੋੜੇ ਦੇ ਦਰਦ ਨਾਲ ਤੜਫ ਰਹੀ। ਸਾਰੇ ਅਰਦਾਸਾਂ ਕਰਦੇ ਨੇ ਕਿ ਹੈਪੀ ਜਲਦੀ ਪੱਕਾ ਹੋ ਕੇ ਘਰ ਆ ਕੇ ਮਾਪਿਆਂ ਦੇ ਸਾਰੇ ਚਾਅ ਪੂਰੇ ਕਰੇ। ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਮਾੜੀ ਬੁੱਚੀਆਂ ਦਾ ਰਹਿਣ ਵਾਲਾ ਏ Happy U S A. ਮਾੜੀ ਬੁੱਚੀਆਂ 'ਚ ਸਾਲਾਨਾ ਬਾਬਾ ਮਿੱਢ ਸ਼ਾਹ ਦੀ ਯਾਦ 'ਚ ਕਬੱਡੀ ਤੇ ਕੁਸ਼ਤੀਆਂ ਦੇ ਮੁਕਾਬਲੇ ਕਰਵਾਏ ਜਾਂਦੇ ਨੇ। ਨਾਮਵਰ ਕਬੱਡੀ ਦੇ ਖਿਡਾਰੀ ਆਪਣੇ ਜੌਹਰ ਵਿਖਾਉਂਦੇ ਨੇ। ਜੇਤੂ ਟੀਮਾਂ ਨੂੰ ਤੇ ਪਹਿਲਵਾਨਾਂ ਨੂੰ Happy ਯੂ ਐਸ ਏ ਦੇ ਪਿਤਾ ਜੀ ਨੇ ਵੱਡੀ ਰਾਸ਼ੀ ਦੇ ਨਗਦ ਇਨਾਮਾਂ ਨਾਲ ਨਵਾਜਿਆ। ਇਲਾਕੇ ਦੇ ਲੋਕ ਕਹਿਣ ਲੱਗ ਪਏ ਨੇ ਕਿ Happy ਯੂ ਐਸ ਏ ਨੇ ਮੇਲਾ ਲੁੱਟ ਲਿਆ। ਕਬੱਡੀ ਦੇ ਕਮੈਂਟੇਟਰ ਵੀ ਬਾਰ-ਬਾਰ Happy ਯੂ ਐਸ ਏ ਦੇ ਹੀ ਸੋਹਲੇ ਗਾਉਂਦੇ ਨਜ਼ਰ ਆਏ। ਆਓ ਵੇਖਦੇ ਹਾਂ ਭਾਵੁਕ ਕਰਨ ਵਾਲੀ ਮਾਂ ਪੁੱਤ ਦੀ ਇਹ ਵੀਡੀਓ।
ਦਾ ਚੁੱਪ ਕਰ ਮੇਰਾ ਪੁੱਤ। ਪਰਮਾਤਮਾ ਤੈਨੂੰ ਕਦੀ ਘਰ ਲਿਆਏਗਾ ਹੀ। ਹੂੰ ਰੋ ਨਾ, ਚੁੱਪ ਕਰ ਮੇਰਾ ਪੁੱਤ, ਚੁੱਪ ਕਰ। ਸਾਨੂੰ ਵੀ ਯਾਦ ਆਉਂਦਾ ਜਦੋਂ ਕੋਈ ਬਿਮਾਰ ਮੂਰ ਹੁੰਦਾ ਨਾ, ਬਹੁਤ ਦੁੱਖ ਹੁੰਦਾ। ਇਕੱਲਾ ਬੈਠਾ ਪਰਦੇਸਾਂ 'ਚ। ਚੁੱਪ ਕਰ, ਚੁੱਪ ਕਰ, ਚੁੱਪ। ਰਾਤ ਦਾ ਰੋਣ ਡਈ ਹੈ, ਚੁੱਪ ਕਰ ਹਰਪ੍ਰੀਤ, ਚੁੱਪ ਕਰ ਮੇਰੇ ਬੇਟਾ, ਮੂੰਹ ਕਰ ਇੱਧਰ।
ਚਲ ਹਿੰਮਤ ਕਰੋ ਹਰਪ੍ਰੀਤ, ਔਰ ਇੱਧਰ ਮਾਤਾ ਜੀ ਵੱਲ ਦੇਖੋ। ਚਲੋ ਸ਼ਾਬਾਸ਼, ਹਿੰਮਤ ਕਰੋ। ਦੇਖੋ ਦੇਖੋ ਕਿ ਡਾਲਰਾਂ ਦੇ ਮੋਹ ਨੇ ਤੇ ਡਾਲਰਾਂ ਦੇ ਕਰਕੇ ਦੇਖੋ ਬੰਦਾ ਆਪਣੀ ਮਾਂ ਤੋਂ ਕਿੰਨੀ ਦੂਰ ਜਾ ਚੁੱਕਾ ਹੈ। ਇੱਧਰ ਪੰਜਾਬ 'ਚ ਬੈਠੀ ਉਹਦੀ ਮਾਂ ਰੋ ਰਹੀ ਹੈ, ਪੁੱਤ ਨੂੰ ਯਾਦ ਕਰੀ, ਤੇ ਉੱਧਰ ਵਿਦੇਸ਼ 'ਚ ਬੈਠਾ ਹਰਪ੍ਰੀਤ ਹੈਪੀ ਉਹ ਆਪਣੀ ਮਾਂ ਨੂੰ ਦੇਖ ਕੇ ਮਨ ਭਰ ਰਿਹਾ। ਬੜੀ ਭਾਵੁਕ ਘੜੀ ਹੈ।
ਚੁੱਪ ਕਰ ਹਰਪ੍ਰੀਤ, ਚੁੱਪ ਕਰ ਮੇਰੇ ਬੇਟੇ, ਚੁੱਪ ਕਰ।
ਤੁਸੀਂ ਕਿੰਨੀ ਦੇਰ ਹੋ ਗਈ ਜੇ ਹੈਪੀ ਨੂੰ ਗਏ ਨੂੰ?
ਚੌਦਾਂ ਪੰਦਰਾਂ ਸਾਲ ਹੋ ਗਏ।
ਇੱਕ ਪੁੱਤ ਦੇ ਵਿਛੋੜੇ ਕਰਕੇ ਵੇਖੋ ਤੁਹਾਡੀ ਹਾਲਤ ਕਿੱਦਾਂ ਦੀ ਹੋ ਗਈ, ਕੁੱਬ ਵੀ ਨਿਕਲ ਚੁੱਕਾ। ਕੁਝ ਕਹਿਣਾ ਚਾਹੁੰਦੇ?
ਹੱਡੀਆਂ ਦੀ ਮੁੱਠ ਇਸ ਵੇਲੇ ਬਣ ਚੁੱਕੀ ਹੋ ਤੁਸੀਂ ਮਾਤਾ ਜੀ, ਪੁੱਤ ਦੇ ਵਿਛੋੜੇ ਨੇ। ਤੁਸੀਂ ਉੱਤੋਂ ਜਿੰਨਾ ਮਰਜ਼ੀ ਹੱਸਦੇ ਹੋ, ਭਾਵੇਂ ਦੁਨੀਆ ਨੂੰ ਜਿੱਦਾਂ ਮਰਜ਼ੀ ਖੁਸ਼ ਹੋ ਕੇ ਵਿਖਾਉਂਦੇ ਹੋ, ਪਰ ਹਕੀਕਤ ਦੇ ਵਿੱਚ ਹੈਪੀ ਰੋਜ਼ ਕਿੰਨਾ ਕੁ ਯਾਦ ਆਉਂਦਾ ਵੈਸੇ ਤੁਹਾਨੂੰ?
ਹਿਰਦੇ 'ਚ ਵਸਦਾ।
ਵਿਛੋੜੇ ਕਿਹੋ ਜਿਹੇ ਹੁੰਦੇ ਪੁੱਤ ਦੇ? ਕੱਲਾ ਕੱਲਾ ਪੁੱਤ ਸੀ
ਹਾਂਜੀ।
ਤੇ ਵਿਛੋੜਾ ਹੁੰਦਾ ਕਿੱਦਾਂ? ਬਰਦਾਸ਼ਤ ਹੁੰਦਾ ਵਿਛੋੜਾ ਮਾਵਾਂ ਨੂੰ?
ਸਾਨੂੰ ਬਹੁਤ ਚੰਗਾ ਲੱਗਦਾ ਸਾਡਾ ਮੁੰਡਾ ਜੋ ਸਮਾਜ ਸੇਵਾ ਕਰਦਾ।
ਤੁਹਾਡਾ ਇੱਕ ਇੱਕ ਹੰਝੂ ਬਹੁਤ ਕੀਮਤੀ ਹੈ, ਬਹੁਤ ਕੀਮਤੀ ਹੈ, ਔਰ ਇਹ ਸਾਰੀਆਂ ਪੰਜਾਬ ਦੀਆਂ ਮਾਵਾਂ ਦਾ ਦਰਦ ਹੈ, ਇਹ ਇਕੱਲੀ ਹੈਪੀ ਦੀ ਮਾਤਾ ਦਾ ਦਰਦ ਨਹੀਂ ਹੈਗਾ। ਸੱਤ ਸਮੁੰਦਰੋਂ ਪਾਰ ਗਿਆ ਪੁੱਤ ਤੁਹਾਡਾ, ਉੱਥੇ ਕਿਸ ਹਾਲਤ 'ਚ ਰਹਿੰਦਾ, ਕਿੱਦਾਂ ਰਹਿੰਦਾ, ਢਿੱਲਾ ਮੱਠਾ ਹੁੰਦਾ, ਉਹ ਤੋਂ ਤੁਹਾਨੂੰ ਪਤਾ ਲੱਗ ਜਾਂਦਾ ਜੋ ਢਿੱਲਾ ਮੱਠਾ ਹੁੰਦਾ।
ਹਾਂਜੀ, ਇਹੋ ਦੁੱਖ ਮਾਰਦਾ। ਅਸੀਂ ਹੁਣ ਕਿੰਨੇ ਜਣੇ ਬੈਠੇ ਆ ਘਰ ਵਿੱਚ, ਉਹ ਵਿਚਾਰਾ ਇਕੱਲਾ।
ਹੂੰ ਜੀ।
ਹਰਪ੍ਰੀਤ ਸਿੰਘ ਦਾ ਨਾਂ, ਉਹ ਯਾਰਾਂ 'ਚ ਗਿਆ ਸੀ।
ਕਿਹੜੇ ਕੰਮ ਚੰਗੇ ਲੱਗਦੇ ਤੁਹਾਨੂੰ ਉਹਨਾਂ ਦੇ?
ਲੋਕਾਂ ਦੀ ਸੇਵਾ ਕਰਦਾ ਸੀ।
ਵੇਖਿਆ ਕਿੰਨੀ ਕੁ ਦੇਰ ਹੋ ਗਈ?
ਵੇਖਿਆ ਹੋ ਗਈ ਬਾਰਾਂ ਤੇਰਾਂ ਸਾਲ। ਵਿਛੋੜਾ ਬਹੁਤ ਜ਼ਿਆਦਾ ਜੀ।
ਮੇਲਾ ਅੱਜ ਹੈ ਤੇ ਇਸ ਮੇਲੇ ਦੇ ਵਿੱਚ ਕੀ ਯੋਗਦਾਨ ਹੈ ਹੈਪੀ ਦਾ?
ਅੱਜ ਭਲਵਾਨਾਂ ਨੂੰ ਇਨਾਮ ਦੇਣੇ, ਹਰ ਸਾਲ ਯੋਗਦਾਨ ਪਾਉਂਦਾ ਵਿੱਚ ਜੀ।
ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਕਬੱਡੀ ਕਮੈਂਟੇਟਰ ਸਾਹਿਬ ਬੁੱਟਰ। ਸਾਡਾ Happy U S A ਵਾਲਾ ਭਰਾ ਇੱਕ ਨੇਕ ਰੂਹ, ਇੱਕ ਚੰਗਾ ਇਨਸਾਨ ਆ ਕਿ ਇਨਸਾਨ ਭਾਵੇਂ ਲੱਖਾਂ ਕਰੋੜਾਂ ਦੀ ਤਾਦਾਦ ਦੇ ਵਿੱਚ ਇਸ ਧਰਤੀ ਤੇ ਪੈਦਾ ਹੁੰਦੇ ਆ ਤੇ ਇਨਸਾਨੀਅਤ ਕਿਤੇ ਕਿਤੇ ਪੈਦਾ ਹੁੰਦੀ ਹੈ। ਤੇ ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਸਾਡੇ ਹੈਪੀ ਭਾਜੀ ਹੁਣਾਂ ਦੇ ਫਾਦਰ ਸਾਹਿਬ ਕੋਲ ਖੜ੍ਹੇ ਆ, ਰਿਟਾਇਰਡ ਸਾਡੇ ਥਾਣੇਦਾਰ ਸਾਹਿਬ, ਇੰਸਪੈਕਟਰ ਸਾਹਿਬ, ਔਰ ਜਿਨ੍ਹਾਂ ਦੇ ਮੈਂ ਸਮਝਦਾ ਕਿ ਕਰ ਕਮਲਾਂ ਔਰ ਨੇਕ ਕਰਮਾਂ ਦੇ ਕਰਕੇ ਹੈਪੀ ਵਰਗੇ ਜਿਹੜੇ ਸਪੁੱਤਰ ਨੇ ਇਸ ਪਰਿਵਾਰ ਦੇ ਵਿੱਚ ਜਨਮ ਲਿਆ। ਲੋਕ ਭਲਾਈ ਦੇ ਕਾਰਜਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸਹਿਯੋਗ ਕਰਦੇ ਆ ਤੇ ਸਭ ਤੋਂ ਖਾਸ ਗੱਲ ਕਿ ਹੈਪੀ ਭਰਾ ਨੇ ਕਦੇ ਕਿਸੇ ਤੋਂ ਫਾਈਨੈਂਸ਼ੀਅਲੀ ਸਪੋਰਟ ਨਹੀਂ ਲਈ, ਆਪ ਮਿਹਨਤ ਕਰਦਾ ਤੇ ਆਪਣੀ ਮਿਹਨਤ ਦੇ ਵਿੱਚੋਂ ਦਸਵੰਧ ਕੱਢ ਕੇ ਬਹੁਤ ਸਾਰੇ ਕਾਰਜਾਂ ਤੇ ਲਾਉਂਦਾ। ਇਸ ਤਰ੍ਹਾਂ ਦੀ ਨੇਕ ਰੂਹ ਜਿਸ ਪਰਿਵਾਰ, ਜਿਸ ਪਿੰਡ, ਜਿਸ ਜ਼ਿਲ੍ਹੇ 'ਚ ਪੈਦਾ ਹੁੰਦੀ ਹੈ, ਮੈਂ ਸਮਝਦਾ ਬਹੁਤ ਮਾਣ ਵਾਲੀ ਗੱਲ ਹੈ। ਸੋ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਸਾਡਾ ਭਰਾ ਹਮੇਸ਼ਾ ਹੀ ਚੜ੍ਹਦੀਆਂ ਕਲਾਂ ਵਿੱਚ ਰਹੇ, ਠੀਕ ਇਸੇ ਤਰ੍ਹਾਂ ਹੀ ਖੇਡਾਂ ਵਾਲੇ ਪਾਸੇ ਹੋਵੇ, ਭਾਵੇਂ ਲੋਕ ਭਲਾਈ ਵਾਲੇ ਪਾਸੇ ਹੋਵੇ, ਸਦਾ ਚੜ੍ਹਦੀ ਕਲਾ ਦੇ ਕਾਰਜ ਕਰਦਾ ਰਹੇ। ਇਹ ਸਾਡੇ ਤੇ ਸਾਡੇ ਮਾਝੇ ਲਈ ਬਹੁਤ ਮਾਣ ਵਾਲੀ ਗੱਲ ਹੈ। ਸੋ ਮਾਝੇ ਦਾ ਸਪੁੱਤਰ ਹੈ, ਸਿਰਫ ਇੱਕ ਪਿੰਡ, ਇੱਕ ਪਰਿਵਾਰ ਜਾਂ ਇੱਕ ਘਰ ਦਾ ਨਹੀਂ, ਸਾਡਾ Happy U S A ਵਾਲਾ ਸਦਾ ਹੀ ਬੁਲੰਦੀਆਂ ਨੂੰ ਛੂੰਹਦਾ ਰਹੇ, ਇਹ ਕਾਮਨਾ ਕਰਦੇ ਹਾਂ। ਔਰ ਕਿਸੇ ਨੇ ਬੜਾ ਸੋਹਣਾ ਲਿਖਿਆ ਕਿ ਜਿਹੜੇ ਪਰਦੇਸੀ ਵਸਦੇ ਆ, ਉੱਪਰੋਂ ਉੱਪਰੋਂ ਹੱਸਦੇ ਆ, ਮਨ ਵਿੱਚ ਚੀਸ ਤਾਂ ਪੈਂਦੀ ਹੈ, ਜਿਵੇਂ ਪਾਣੀ ਨੂੰ ਪੱਤਣਾਂ ਦੀ, ਪਰਦੇਸੀ ਨੂੰ ਵਤਨਾਂ ਦੀ ਸਦਾ ਤਾਂਘ ਤਾਂ ਰਹਿੰਦੀ ਹੈ। ਤੇ ਆਹੀ ਜਿਹੜਾ ਅੱਜ ਹਾਲਾਤ, ਜਿਹੜੇ ਬਿਰਤਾਂਤ ਮੈਂ ਹੈਪੀ ਭਰਾ ਦੇ, ਸਾਡੇ ਭਰਾ ਦੇ ਪਰਿਵਾਰ ਦੇ ਵਿੱਚ ਦੇਖੇ ਹੈ।
ਮਾਤਾ ਪਿਤਾ ਦੇ ਵਾਸਤੇ ਪੁੱਤ ਚਾਹੇ ਦੁਨੀਆ ਦਾ ਇੱਕ ਨੰਬਰ ਤੇ ਵੀ ਬਿਜ਼ਨਸਮੈਨ ਕਿਉਂ ਨਾ ਹੋਵੇ, ਭਾਵੇਂ ਦੁਨੀਆ ਦਾ ਮਾਲਕ ਕਿਉਂ ਨਾ ਹੋਵੇ, ਭਾਵੇਂ ਸਿਕੰਦਰ ਕਿਉਂ ਨਾ ਹੋਵੇ, ਪਰ ਮਾਪਿਆਂ ਦੇ ਵਾਸਤੇ ਸਦਾ ਹੀ ਪੁੱਤ ਜਿਹੜਾ ਉਹਨਾਂ ਦਾ ਪੁੱਤ ਹੁੰਦਾ ਹੈ। ਤੇ ਉਹਨਾਂ ਨੂੰ ਆਪਣੇ ਪੁੱਤ ਦੀ ਘਾਟ ਜਿਹੜੀ ਹੈ, ਕਿਉਂਕਿ ਸੋਲਾਂ ਸਾਲ ਬਹੁਤ ਲੰਬੇ ਹੁੰਦੇ ਆ, ਲਗਭਗ ਡੇਢ ਦਹਾਕਾ ਜਿਹੜਾ ਉਹ ਬੀਤ ਗਿਆ। ਪਰਿਵਾਰ ਨੇ, ਮਾਪਿਆਂ ਨੇ ਆਪਣੇ ਪੁੱਤ ਦਾ ਵਿਛੋੜਾ ਜਿਹੜਾ ਹੁਣ ਤੱਕ ਝਾਕਿਆ ਤੇ ਉਧਰ ਪੁੱਤ ਆਪਣੇ ਦਿਨ ਰਾਤ ਹੱਡ ਭੰਨਵੀਂ ਕਮਾਈ ਜਿਹੜੀ ਆ ਕਰ ਰਿਹਾ ਤੇ ਆਪਣੇ ਮਾਪਿਆਂ ਦੇ ਵਾਸਤੇ ਵੀ ਬੜੀ, ਮੈਂ ਸਮਝਦਾ ਕਿ ਬਹੁਤ ਵੱਡੇ ਜਿਹੜੇ ਮਾਣ ਤੇ ਸਤਿਕਾਰ ਦੇ ਵਾਸਤੇ ਜਿਹੜੇ ਕਾਰਜ ਕਰ ਰਿਹਾ, ਇਹ ਬਹੁਤ ਵੱਡੀ ਗੱਲ ਹੈ। ਔਰ ਇਹ ਦਿਲੀ ਕਾਮਨਾ ਕਰਦੇ ਆ ਕਿ ਵਾਹਿਗੁਰੂ ਜੋ ਵੀ ਸਾਡੇ ਭਰਾ ਦੀਆਂ ਕਾਮਨਾਵਾਂ ਉਹਨਾਂ ਨੂੰ ਸੰਪੂਰਨ ਕਰੇ। ਮਾਪਿਆਂ ਦੇ ਵਾਸਤੇ ਬਹੁਤ ਵੱਡੇ ਰੋਲ ਜਿਹੜੇ ਆ ਜ਼ਿੰਦਗੀ ਦੇ ਵਿੱਚ ਪੁੱਤਾਂ ਤੋਂ ਬਿਨਾਂ ਕੋਈ ਨਹੀਂ ਅਦਾ ਕਰ ਸਕਦਾ। ਕਹਿੰਦੇ ਨਾ, ਬੁੱਢੇ ਮਾਪਿਆਂ ਦੇ ਸਹਾਰੇ ਤੇ ਬੁੱਢੇ ਮਾਪਿਆਂ ਦੀ ਡੰਗੋਰੀ ਪੁੱਤਰ ਹੁੰਦੇ ਆ। ਮਾਪਿਆਂ ਦੇ ਕੋਲ ਦੌਲਤਾਂ ਸ਼ੌਹਰਤਾਂ ਚਾਹੇ ਜਿੰਨੀਆਂ ਵੀ ਮਰਜ਼ੀ ਹੋਣ, ਪਰ ਜਦ ਤੱਕ ਆਪਣੇ ਘਰ ਦੇ ਵਿੱਚ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੇ ਛੋਟੇ ਤੋਂ ਵੱਡੇ ਕੀਤੇ ਜਿਹੜੇ ਪੁੱਤ ਦਿਖਾਈ ਨਾ ਦਿੰਦੇ ਹੋਣ, ਤੇ ਮੈਂ ਸਮਝਦਾ ਬਾਕੀ ਸਾਰਾ ਕੁਝ ਜਿਹੜਾ ਇਹ ਵਿਅਰਥ ਤੇ ਫਜ਼ੂਲ ਨਜ਼ਰੀ ਆਉਂਦਾ। ਦੌਲਤਾਂ ਸ਼ੋਹਰਤਾਂ ਦੁਨਿਆਵੀ ਇੱਕ ਪਾਸੇ ਆ, ਪਰ ਜੋ ਲਾਡ ਪਿਆਰ ਮਾਪੇ ਆਪਣੇ ਪੁੱਤਰਾਂ ਨੂੰ ਕਰਦੇ ਆ ਜਾਨ ਤੋਂ ਵੱਧ ਕੇ, ਕਹਿੰਦੇ ਨਾ ਇਸ ਦੁਨੀਆ ਦੇ ਵਿੱਚ ਲੱਖਾਂ ਹੀ ਚਾਹੇ ਨਾਤੇ ਹੁੰਦੇ ਆ, ਪਰ ਸਾਹਬ ਬੁੱਟਰਵੇ ਸਦਕੇ ਮਾਪੇ ਮਾਪੇ ਹੁੰਦੇ ਆ। ਇਹ ਮਾਪਿਆਂ ਦਾ ਦੇਣਾ, ਮਾਪਿਆਂ ਦਾ ਰੁਤਬਾ, ਮਾਪਿਆਂ ਦਾ ਜਿਹੜਾ ਮਿਆਰ ਹੈ, ਧਰਤੀ ਤੇ ਪ੍ਰਮਾਤਮਾ ਨੇ ਮਾਤ ਲੋਕ ਦੇ ਵਿੱਚ ਰੱਬ ਵਰਗਾ ਬਣਾ ਕੇ ਭੇਜਿਆ ਤੇ ਮੈਂ ਸਮਝਦਾ ਕਿ ਰੱਬ ਰੋਵੇ ਤੇ ਇਸ ਤੋਂ ਵੱਡੀ ਗੱਲ ਹੋਰ ਕਿਹੜੀ ਹੋ ਸਕਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਵੀਰ Harpreet Singh Happy U S A ਸੋਲਾਂ ਸਾਲ ਪਹਿਲਾਂ ਵਿਦੇਸ਼ਾਂ ਦੇ ਵਿੱਚ ਗਿਆ ਸੀ, ਯੂ ਐਸ ਏ ਅਮਰੀਕਾ ਦੇ ਵਿੱਚ। ਸੋਲਾਂ ਸਾਲ ਹੀ ਹੋ ਗਏ ਉਹਨਾਂ ਨੂੰ ਇੱਥੋਂ ਗਿਆ ਨੂੰ। ਸੋ ਬਾਹਰ ਜਾ ਕੇ ਵੀ ਉਹ ਇਸ ਸਾਡੀ ਪੰਜਾਬ ਦੀ ਮਿੱਟੀ ਦੇ ਨਾਲ ਜੁੜਿਆ ਏ, ਪਿੰਡ ਦੇ ਨਾਲ ਜੁੜਿਆ ਏ, ਵੱਖ-ਵੱਖ ਤਰ੍ਹਾਂ ਦੇ ਕਾਰਜ ਕਰਦਾ ਏ। ਜਿਸ ਤਰ੍ਹਾਂ ਗਰੀਬ ਕੁੜੀ- ਕੁੜੀਆਂ ਦੇ ਵਿਆਹ ਕਰਦਾ ਵਾ, ਗਰੀਬ ਗਰੀਬ ਘਰਾਂ ਨੂੰ ਕਮਰੇ ਪਾ ਕੇ ਦਿੰਦਾ। ਜਿਸ ਤਰ੍ਹਾਂ ਗਰੀਬ ਦਾ ਕਿਸੇ ਦਾ ਇਲਾਜ ਹੋਣ ਵਾਲਾ, ਕੈਂਸਰ ਦੇ ਮਰੀਜ਼ਾਂ ਦੇ ਇਲਾਜ, ਜੇ ਕੋਈ ਗਰੀਬ ਦਾ ਇਲਾਜ ਹੋਣ ਵਾਲਾ, ਜੇ ਐਕਸੀਡੈਂਟ ਦਾ ਇਲਾਜ ਗਰੀਬ ਦਾ, ਇਸ ਤਰ੍ਹਾਂ ਦੇ ਇਲਾਜ ਕਰਾਉਂਦਾ ਏ। ਹਰ ਤਰ੍ਹਾਂ ਦੇ ਸਮਾਜ ਸੇਵੀ ਦੇ ਉਹ ਕੰਮ ਕਰਦਾ ਏ, ਰਾਸ਼ਨ ਦੀ ਸੇਵਾ ਕਰਦਾ ਏ, ਗਰੀਬਾਂ ਨੂੰ ਰਾਸ਼ਨ ਤੱਕ ਵੀ ਪਹੁੰਚਦਾ ਕਰਦਾ ਏ। ਸੋ ਇਸ ਤਰ੍ਹਾਂ ਹੀ ਅੱਜ ਉਹ- ਹਰ ਸਾਲ ਉਸ ਦੇ ਪਿੰਡ ਦੇ ਵਿੱਚ ਇੱਕ ਮੇਲਾ ਹੁੰਦਾ ਵਾ। ਉਹ ਮੇਲੇ ਦੇ ਵਿੱਚ ਹਰਪ੍ਰੀਤ ਹੈਪੀ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਏ। ਵਧੀਆ ਵਧੀਆ ਇਨਾਮ ਭੇਜਦਾ ਏ, ਕਬੱਡੀ ਦੀਆਂ ਟੀਮਾਂ ਨੂੰ ਵੀ ਇਨਾਮ ਭੇਜਦਾ ਏ, ਕੁਸ਼ਤੀਆਂ ਹੁੰਦੀਆਂ ਨੇ ਉਹਨਾਂ ਨੂੰ ਵੀ ਚੰਗੇ ਇਨਾਮ ਭੇਜਦਾ ਏ। ਬਹੁਤ ਵਧੀਆ ਠੁੱਕ ਬਣੀ ਹੈ ਹੈਪ- Harpreet Singh Happy U S ਵਾਲੇ ਦੀ। ਸੋ ਅਸੀਂ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ, ਇਸੇ ਤਰ੍ਹਾਂ ਹਰਪ੍ਰੀਤ ਦੀ ਚੜ੍ਹਾਈ ਇਸੇ ਤਰ੍ਹਾਂ ਬਣੀ ਰਵੇ ਤੇ ਇਸੇ ਤਰ੍ਹਾਂ ਹੀ ਉਹ ਰਾਹਤ ਕਾਰਜ ਕਰਦਾ ਰਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਮਾੜੀ ਬੁੱਚੀਆਂ, ਜ਼ਿਲ੍ਹਾ ਗੁਰਦਾਸਪੁਰ ਵਿੱਚ ਪਹੁੰਚੇ ਹਾਂ, ਜਿੱਥੇ ਬਾਬਾ ਮੇਢੇ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਇਹ ਮੇਲਾ ਜਿਹੜਾ ਹੈ ਮਨਾਇਆ ਜਾਂਦਾ ਹੈ ਤੇ ਸਭ ਤੋਂ ਵੱਧ ਸਹਿਯੋਗ Harpreet Singh Happy U S A ਵਾਲੇ ਦਾ ਹੈ, ਜਿਹੜੇ ਬਹੁਤ ਅਨੇਕ ਕਾਰਜ ਕਰ ਰਹੇ ਨੇ, ਬਹੁਤ ਜ਼ਿਆਦਾ ਯੋਗਦਾਨ ਪਾ ਰਹੇ ਨੇ। ਅਤੇ ਮੈਂ ਅਰਦਾਸ ਕਰਦਾ ਮਾਲਕ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਕਿ ਉਹ ਵਿਦੇਸ਼ ਵਿੱਚ ਪੱਕਾ ਹੋ ਕੇ ਜਲਦੀ ਆਪਣੇ ਮਾਤਾ ਪਿਤਾ ਜੀ ਕੋਲ ਆਵੇ ਅਤੇ ਉਹਨਾਂ ਕੋਲੋਂ ਆਣ ਕੇ ਆਸ਼ੀਰਵਾਦ ਪ੍ਰਾਪਤ ਕਰੇ, ਕਿਉਂਕਿ ਹਰਪ੍ਰੀਤ ਸਿੰਘ ਹੈਪੀ ਜਿਹੜਾ ਹੈ ਇਹ ਨੇਕ ਇਨਸਾਨ ਹੈ ਅਤੇ ਇਸ ਨੇ ਲੋਕਡਾਊਨ ਵਿੱਚ ਵੀ ਬੜੀ ਸੇਵਾ ਕੀਤੀ ਹੈ, ਰਾਸ਼ਨ ਦੀ ਬਹੁਤ ਸੇਵਾ ਕੀਤੀ ਹੈ, ਕਿਉਂਕਿ ਮੈਂ ਨਾਲ ਜਾਂਦਾ ਰਿਹਾ ਇਹਨਾਂ ਦੇ, ਬੜੀ ਸੇਵਾ ਕੀਤੀ ਹੈ। ਅਤੇ ਮੈਂ ਅਰਦਾਸ ਕਰਦਾ ਮਾਲਕ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ, ਸਤਿਗੁਰੂ ਜੀ ਹਰਪ੍ਰੀਤ ਸਿੰਘ ਹੈਪੀ ਨੂੰ ਯੂ ਐਸ ਏ ਵਿੱਚ ਪੱਕਾ ਕਰੋ ਅਤੇ ਉਹ ਆਪਣੇ ਘਰ ਆਏ ਅਤੇ ਆਪਣੇ ਪਰਿਵਾਰ ਵਿੱਚ ਪਹੁੰਚੇ।